ਹਾਂਜੀ, advocate Gurpyar Singh, Punjab and Haryana high court. Punjab ਦੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਜਿਵੇਂ ਕੋਈ ਵੀ ਤੁਹਾਡਾ ਕੋਈ ਪਰਚਾ ਚੱਲਦਾ ਹੈ, ਪੁਲਿਸ ਇਨਵੈਸਟੀਗੇਸ਼ਨ ਉਹਦੇ ਉੱਪਰ ਪ੍ਰੋਪਰ ਨਹੀਂ ਕਰ ਰਹੀ ਹੈਗੀ ਜਾਂ ਦੋਸ਼ੀਆਂ ਨੂੰ ਫੜ ਨਹੀਂ ਰਹੀ ਹੈਗੀ, ਤਾਂ ਉਹਦੇ ਵਿੱਚ ਤੁਸੀਂ ਰਿਟਨ ਦੇ ਵਿੱਚ ਕੰਪਲੇਂਟਸ ਕਰ ਦਿੰਦੇ ਹੋ, ਨਾ ਤੁਹਾਨੂੰ ਇਹ ਪਤਾ ਲੱਗਦਾ ਵੀ ਸਾਡੀ ਕੰਪਲੇਂਟਸ ਕਿੱਥੇ ਜਾਂਦੀ ਹੈ, ਕੀ ਹੁੰਦਾ, ਕੀ ਹਿਸਾਬ ਕਿਤਾਬ ਹੈ, ਸਮਝ ਤੋਂ ਬਾਹਰ ਹੈ। ਤਾਂ ਪੰਜਾਬ ਗੌਰਮੈਂਟ ਨੇ ਕਾਫੀ ਟਾਈਮ ਤੋਂ ਜਿਹੜੀ ਇਹ ਸ਼ੁਰੂ ਕੀਤੀ ਸੀ, ਉਹਦੀ ਜਿਹੜੀ ਪੰਜਾਬ, ਤੁਸੀਂ ਗੂਗਲ ਦੇ ਵਿੱਚ ਸਿੱਧਾ ਸਰਚ ਕਰਨਾ ਪੰਜਾਬ ਆਰ ਟੀ ਆਈ ਔਨਲਾਈਨ। ਉਹਦੇ ਵਿੱਚ ਤਾਂ ਤੁਸੀਂ ਜਦੋਂ ਉਹਦੇ ਅਕਾਊਂਟ ਬਣਾ ਕੇ ਉਹਨੂੰ ਲੌਗਇਨ ਕਰੋਗੇ, ਉਹਦੇ ਵਿੱਚ ਤੁਸੀਂ ਜਿਹੜੀ ਔਨਲਾਈਨ ਆਪਦੀ ਆਰ ਟੀ ਆਈ, ਜੋ ਪੰਜਾਬ ਦਾ ਸਰਕਲ ਹੈ ਪੂਰਾ, ਜਿਹਨੂੰ ਵੀ ਤੁਸੀਂ ਦਸ ਰੁਪਏ ਦੀ ਫੀਸ ਕਟਵਾ ਕੇ ਤੁਸੀਂ ਪਾ ਸਕਦੇ ਹੋ। ਅਤੇ ਉਹਦੇ ਉੱਪਰ ਇੱਕ ਗਰੀਵੀਅੰਸ ਪੋਰਟਲ ਬਣਿਆ ਹੋਇਆ ਹੈ ਅਤੇ ਉਹਦੇ ਵਿੱਚ ਮੈਂ ਪਰਸਨਲੀ ਵੀ ਮੇਰਾ ਵੀ ਬੜਾ ਤਜਰਬਾ ਹੈ ਵੀ ਉਹਦੇ ਵਿੱਚ ਤੁਸੀਂ ਜੇ ਕੋਈ ਵੀ ਕੰਪਲੇਂਟ ਪਾਉਂਗੇ, ਕਿਸੇ ਵੀ ਇਨਵੈਸਟੀਗੇਸ਼ਨ ਆਫਿਸਰ ਦੇ ਖਿਲਾਫ ਕੰਪਲੇਂਟ ਕਰ ਰਹੇ ਹੋ ਜਾਂ ਕਿਸੇ ਵੀ ਹੋਰ ਡਿਪਾਰਟਮੈਂਟ ਦੇ ਉੱਪਰ ਤੁਸੀਂ ਕਰ ਰਹੇ ਹੋ, ਤਾਂ ਉਹਦੇ ਉੱਪਰ ਜਿਹੜੀ ਹੈਗੀ ਤੁਹਾਨੂੰ ਇਹ ਵੀ ਪਤਾ ਲੱਗੂ ਵੀ ਟਰੈਕਿੰਗ ਵੀ ਕਿੱਥੇ ਕਿੱਥੇ ਕਿਹੜੇ ਡੀ ਐਸ ਪੀ ਨੂੰ, ਕਿਹੜੇ ਆਈ ਜੀ ਨੂੰ ਜਾਂ ਕਿਹੜੇ ਐਸ ਐਸ ਪੀ ਨੂੰ ਤੁਹਾਡੀ ਜਿਹੜੀ ਹੈਗੀ ਕੰਪਲੇਂਟ ਮੂਵ ਹੋਈ ਹੈ ਅਤੇ ਕਿੱਥੇ ਚੱਲ ਰਹੀ ਹੈ। ਅਤੇ ਦੂਜੀ ਗੱਲ ਉਹਦੇ ਵਿੱਚ ਇੱਕ ਇਹ ਵੀ ਹੈ ਵੀ ਰਿਜ਼ਲਟ ਇਹ ਵੀ ਦੇਖਣ ਨੂੰ ਮਿਲਿਆ ਵੀ ਤੁਸੀਂ ਜਦੋਂ ਕੰਪਲੇਂਟਸ ਔਨਲਾਈਨ ਕਰ ਦੋਗੇ ਤਾਂ ਉਹਦਾ ਜਿਹੜਾ ਪ੍ਰੈਸ਼ਰ ਹੈ, ਜੇ ਮੰਨ ਲਓ ਕੋਈ ਇਨਵੈਸਟੀਗੇਸ਼ਨ ਆਫਿਸਰ ਜਾਂ ਕੋਈ ਪੁਲਿਸ ਮੁਲਾਜ਼ਮ ਗੱਲ ਨਹੀਂ ਸੁਣ ਰਿਹਾ ਜਾਂ ਉਹ ਲਾਅ ਤੋਂ ਬਾਹਰ ਹੋ ਕੇ ਗੱਲ ਚੱਲਦਾ, ਤਾਂ ਉਹਦੇ ਵਿੱਚ ਬੜਾ ਹੀ ਜਿਹੜਾ ਸ਼ਿਕੰਜਾ ਕੱਸਿਆ ਜਾਂਦਾ, ਬਹੁਤ ਪ੍ਰੈਸ਼ਰ ਪੈਂਦਾ। ਤਾਂ ਜਿਹੜੇ ਇਨਵੈਸਟੀਗੇਸ਼ਨ ਆਫਿਸਰ ਨੇ ਚੱਜ ਨਾਲ ਕੰਮ ਕਰਦੇ ਨੇ, ਜੇ ਬੰਦਿਆਂ ਨੂੰ ਨਹੀਂ ਵੀ ਫੜਦੇ ਤਾਂ ਫਿਰ ਉਹ ਬੰਦਿਆਂ ਨੂੰ ਫੜਦੇ ਵੀ ਨੇ। ਸੋ ਇਸ ਕਰਕੇ ਕਿਸੇ ਦੇ ਨਾਲ ਵੀ ਜੇ ਧੱਕਾ ਹੁੰਦਾ ਤਾਂ ਜਿਹੜੀ ਇਹ ਹੈਗੀ ਹੈ ਪੰਜਾਬ ਆਰ ਟੀ ਆਈ ਔਨਲਾਈਨ, ਇਹਦੇ ਵਿੱਚ ਅਕਾਊਂਟ ਬਣਾ ਕੇ ਤੁਸੀਂ ਜਿਹੜੀ ਹੈਗੀ ਆ ਆਪਣੀ ਕੰਪਲੇਂਟਸ, ਜੋ ਗਰੀਵੀਅੰਸ ਹੈਗੇ ਨੇ, ਤੁਸੀਂ ਇਹਦੇ ਉੱਪਰ ਪਾਓ। ਸਭ ਜਿਹੜੀ ਹੈਗੇ ਨੇ ਸਭ ਪੋਰਟਲ ਉਹਦੇ ਵਿੱਚ ਬਣੇ ਹੋਏ ਨੇ ਅਤੇ ਸਮਾਰਟ ਵਰਕ ਦੇ ਵਿੱਚ ਥੋੜ੍ਹਾ ਜਿਹਾ ਉਹ ਕਰੋ। ਆਫਲਾਈਨ ਜਿਹੜੇ ਆਪਾਂ ਕਰਦੇ ਹਾਂ, ਉੱਥੇ ਕੰਪਲੇਂਟਸ ਕਾਫੀ ਲੰਬਾ ਸਮਾਂ ਪਿਆ ਰਹਿੰਦੇ ਨੇ, ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ। ਅਤੇ ਇੱਕ ਵਾਰ ਜਿਹੜਾ ਹੈਗਾ ਇਹ ਤਜਰਬਾ ਜ਼ਰੂਰ ਅਪਣਾ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਵੀ ਲੱਗ ਸਕੇ, ਕਿਸੇ ਦੀ ਮਿੰਨਤਾਂ ਨਾ ਕਰਨੀਆਂ ਪੈਣ। ਉੱਥੇ ਜਾ ਕੇ ਤੁਸੀਂ ਜਾਂਦੇ ਹੋ ਆਫਿਸਾਂ ਦੇ ਵਿੱਚ, ਫਿਰ ਨਹੀਂ ਪਤਾ ਲੱਗਦਾ ਵੀ ਸਾਡੀ ਕੰਪਲੇਂਟ ਕਿੱਥੇ ਹੈ, ਕਿੱਥੇ ਨਹੀਂ ਹੈਗੀ। ਸੋ ਇਸ ਚੀਜ਼ ਦਾ ਜ਼ਰੂਰ ਫਾਇਦਾ ਲਵੋ। Thank you.